ਕਾਹਲੀ ਕਰਕੇ ਰਾਜੇ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਮਿਲਦੀ। ਐਗਜ਼ਾਮਪਲ ਦੇ ਤੌਰ ਤੇ ਦੱਸ ਰਿਹਾ, ਜਿਹੜਾ ਜੱਜ 25, 26, 30 ਸਾਲ ਤੱਕ ਭਰਤੀ ਹੋ ਜਾਂਦਾ ਹੈ, ਉਹ ਡਿਸਟ੍ਰਿਕਟ ਲੈਵਲ ਦੇ ਜੱਜ ਤੱਕ ਜਾ ਕੇ ਰਿਟਾਇਰ ਹੋ ਜਾਂਦਾ ਬਹੁਤਾਤ ਤੌਰ ਤੇ। ਜਿਹੜਾ ਜੱਜ 35, 40 ਸਾਲ ਦੀ ਉਮਰ ਦੇ ਵਿੱਚ ਭਰਤੀ ਹੁੰਦਾ ਹੈ, ਉਹ ਹਾਈ ਕੋਰਟ ਤੱਕ ਪਹੁੰਚ ਜਾਂਦਾ ਹੈ ਆਪਣੀ ਰਿਟਾਇਰਮੈਂਟ ਤੱਕ। ਜਿਹੜਾ ਜੱਜ 45 ਤੋਂ 50 ਸਾਲ ਦੇ ਬਾਅਦ ਭਰਤੀ ਹੁੰਦਾ ਹੈ, ਉਹ ਸੁਪਰੀਮ ਕੋਰਟ ਤੱਕ ਪਹੁੰਚ ਜਾਂਦਾ ਹੈ। ਮਤਲਬ ਜ਼ਰੂਰੀ ਇਹ ਨਹੀਂ ਹੈ ਕਿ ਤੁਹਾਡੀ ਜ਼ਿੰਦਗੀ ਦੀ ਤਰੱਕੀ ਦਾ ਜਿਹੜਾ ਰਸਤਾ ਸੀ, ਸਫ਼ਰ ਸੀ, ਉਹ ਕਿੰਨੀ ਜਲਦੀ ਸ਼ੁਰੂ ਹੋਇਆ। ਜ਼ਰੂਰੀ ਇਹ ਹੈ ਤੁਸੀਂ ਪਹੁੰਚੇ ਕਿੱਥੇ ਤੱਕ। ਕਈ ਵਾਰ ਬੰਦਾ ਲੇਟ ਚੱਲ ਕੇ ਵੀ ਬਹੁਤ ਦੂਰ ਤੱਕ ਚਲਾ ਜਾਂਦਾ ਹੈ, ਕਈ ਵਾਰ ਬੰਦਾ ਬਹੁਤ ਜਲਦੀ ਚੱਲ ਕੇ ਵੀ ਆਪਣੇ ਉਸ ਲੈਵਲ ਨੂੰ, ਮੁਕਾਮ ਨੂੰ ਹਾਸਲ ਨਹੀਂ ਕਰ ਪਾਉਂਦਾ ਜਿਹੜਾ ਉਹਦਾ ਸੁਪਨਾ ਹੁੰਦਾ ਹੈ।